ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਸਤਲੁਜ ਪੁਲ ਦੇ ਉੱਤੇ ਮੌਜੂਦ ਹਾਂ ਔਰ ਇੱਕ ਗੱਲ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਜੋ ਅਤ ਜ਼ਰੂਰੀ ਹੈ। ਆ ਬਿਲਕੁਲ ਤੁਸੀਂ ਮੇਰੇ ਪਿੱਛੇ ਕਿਨਾਰੇ ਤੇ ਬੱਚੇ ਦੇਖ ਪਾ ਰਹੇ ਹੋ। ਵਿੱਚ ਥੋੜਾ ਜ਼ੂਮ ਇਨ ਕਰਕੇ ਦਿਖਾ ਦੇ, ਕਿਉਂਕਿ ਤਸਵੀਰਾਂ ਰਾਹੀਂ ਸੱਚਾਈ ਬਿਆਨ ਕਰਨਾ ਚਾਹੁੰਦੇ ਹਾਂ। ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਦੇਖਦੇ ਹਾਂ ਜਿਹੜੇ ਬੱਚੇ ਆ ਇਹ ਪਾਣੀ ਵਿੱਚ ਨਹਾ ਰਹੇ ਹੁੰਦੇ ਆ। 6, 7, 8 ਸਾਲ ਦੀ ਉਮਰ ਵੱਧ ਤੋਂ ਵੱਧ ਲੱਗਦੀ ਹੈ ਔਰ ਦਰਿਆ ਦੇ ਅੰਦਰ ਇਹ ਸਵਿਮਿੰਗ ਕਰਨ ਲਈ ਛਾਲਾਂ ਮਾਰਦੇ ਆ। ਤਾਂ ਬੇਨਤੀ ਇਹ ਹੈ ਕਿ ਜਿਹੜੇ ਪਰਿਵਾਰ ਆ, ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਾ ਕੇ ਜਾਗਰਤ ਕੀਤਾ ਜਾਵੇ, ਸੁਚੇਤ ਕੀਤਾ ਜਾਵੇ, ਚੌਕਸ ਕੀਤਾ ਜਾਵੇ, ਕਿਉਂਕਿ ਇਹ ਦੇਖੋ ਮੌਨਸੂਨ ਦੇ ਦਿਨ ਆ, ਹੁਸ਼ਿਆਰਪੁਰ ਚ ਕਿਸ ਤਰੀਕੇ ਜਿਹੜਾ ਪਾਣੀ ਦਾ ਜਦੋਂ ਵਹਾਅ ਆਇਆ, ਤਹਿਸ ਨਹਿਸ ਕਰ ਦਿੱਤਾ, ਤਾਂ ਇਹ ਲੋਕ ਤਾਂ ਖਤਰੇ ਦੇ ਬਿਲਕੁਲ ਨਜ਼ਦੀਕ ਨੇ। ਹਾਲਾਂਕਿ ਮਾਹੌਲ ਸਥਿਰ ਹੈ, ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਲੇਕਿਨ 7-8 ਸਾਲ ਦਾ ਬੱਚਾ ਬਿਨਾਂ ਕਿਸੇ ਪ੍ਰੋਟੈਕਸ਼ਨ ਤੋਂ ਜੇ ਐਦਾਂ ਦਰਿਆ 'ਚ ਛਾਲ ਮਾਰੂਗਾ, ਰੱਬ ਨਾ ਕਰੇ ਕੱਲ੍ਹ ਨੂੰ ਪਿੱਛੋਂ ਬਹਾਵ ਤੇਜ਼ ਆ ਜਾਂਦਾ ਜਾਂ ਕੋਈ ਅਣਹੋਣੀ ਘਟਨਾ ਹੋਈ ਤਾਂ ਜ਼ਿੰਮੇਵਾਰ ਕੌਣ ਹੈ? ਜ਼ਰੂਰਤ ਹੈ ਪ੍ਰਸ਼ਾਸਨ ਇਹਨਾਂ ਦੇ ਪਰਿਵਾਰ ਨੂੰ ਜਾਗਰਤ ਕਰੇ, ਉਹਨਾਂ ਨੂੰ ਸਮਝਾਵੇ ਕਿ ਜਿਹੜੇ ਛੋਟੇ ਬੱਚੇ ਆ ਉਹ ਇਸ ਤਰੀਕੇ ਪਾਣੀ 'ਚ ਛਾਲ ਮਾਰ ਕੇ ਨਾ ਨਹਾਉਣ, ਕਿਉਂਕਿ ਜੇ ਉਸ ਤੋਂ ਬਾਅਦ ਕੋਈ ਰੁੜ ਜਾਂਦਾ ਹੈ, ਫਿਰ ਤੁਹਾਨੂੰ ਪਤਾ ਹੈ ਕਿ ਪ੍ਰਸ਼ਾਸਨ ਤੇ ਫਿਰ ਸਵਾਲ ਖੜੇ ਹੁੰਦੇ ਆ, ਫਿਰ ਲੋਕ ਰੋਂਦੇ ਨੇ, ਬਿਲਕਦੇ ਨੇ, ਫਿਰ ਮੁਆਵਜ਼ਿਆਂ ਦੀ ਗੱਲ ਹੁੰਦੀ ਹੈ। ਇਹਦੇ ਨਾਲੋਂ ਚੰਗਾ ਹੈ ਪਹਿਲੇ ਹੀ ਸੁਚੇਤ ਕੀਤਾ ਜਾਵੇ, ਸਮਝਾਇਆ ਜਾਵੇ। ਬਹੁਤ ਬਹੁਤ ਸ਼ੁਕਰੀਆ।